ਨਗਰ ਦੀ ਸੰਗਤ ਵੱਲੋਂ ਮਹਾਂਪੁਰਖ ਬੱਚੀ ਦਾ ਸਤਿਕਾਰ ਮਾਣ ਸਨਮਾਨ ਕਰੇ। ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਉਹਨਾਂ ਦੇ ਮਾਤਾ ਜੀ ਸ਼ਾਇਦ ਨਾਲ ਆਏ, ਪਿਤਾ ਜੀ ਨਾਲ ਆਏ ਹੈ। ਮੈਂ ਸੇਵਾਦਾਰਾਂ ਕੋਲ ਬੇਨਤੀ ਕਰਦਾ, ਨਗਰ ਦੇ ਸੇਵਾਦਾਰਾਂ ਕੋਲ, ਕਿ ਉਹਨਾਂ ਨੂੰ ਵੀ ਸਰੋਪਾ ਮਹਾਂਪੁਰਖਾਂ ਨੂੰ ਕੋਲੋਂ ਪ੍ਰਾਪਤ ਕਰਨ। ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ, ਜੋ ਉਹਨਾਂ ਦੇ ਮਾਤਾ ਪਿਤਾ ਬੱਚੀ ਨੂੰ ਲੈ ਕੇ ਗੁਰੂ ਕੀ ਹਜ਼ੂਰੀ 'ਚ ਪਹੁੰਚੇ ਹੈ ਤੇ ਨਗਰ ਵਾਸੀ ਸੰਗਤਾਂ ਵੱਲੋਂ, ਮਹਾਂਪੁਰਖਾਂ ਵੱਲੋਂ ਉਹਨਾਂ ਨੂੰ ਸਨਮਾਨ ਦਿੱਤਾ ਗਿਆ ਹੈ। ਸੱਚੇ ਪਾਤਸ਼ਾਹ ਉਹਨਾਂ ਨੂੰ ਸਫਲਤਾ ਬਖਸ਼ਣ। ਸੋ ਪੰਥ ਵੱਲੋਂ ਅਪੀਲ ਕੀਤੀ ਗਈ ਹੈ ਕਿ ਬੱਚੀ ਨੂੰ ਦੁਬਾਰਾ ਕਕਾਰਾਂ ਦੇ ਸਮੇਤ ਉਸ ਇਮਤਿਹਾਨ ਵਿੱਚ ਬੈਠਣ ਦੀ ਆਗਿਆ ਦਿੱਤੀ ਜਾਵੇ। ਮਹਾਰਾਜ ਕਿਰਪਾ ਕਰਨਗੇ, ਬੱਚੀ ਨੂੰ ਸਫਲਤਾ ਮਿਲੇ। ਪੜ੍ਹਾਈ ਬੜੀ ਔਖੀ ਹੁੰਦੀ ਹੈ। ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਚੜ੍ਹਦੀਆਂ ਕਲਾ ਹੋਣ। ਸਾਰੇ ਸਿੰਘਾਂ ਦਾ, ਉਹਨਾਂ ਦੇ ਮਾਤਾ ਪਿਤਾ, ਨਗਰ ਦੇ ਪਤਵੰਤੇ ਸਿੰਘ ਆਏ ਹੈ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰਾਨਾ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਜੀ ਦਾ, ਜਿਨ੍ਹਾਂ ਨੇ ਆਪ ਹੀ ਲਾਜ ਰੱਖੀ ਹੈ ਬਾਣੇ ਦੀ। ਮੈਨੂੰ ਹੁਕਮ ਉਹਨਾਂ ਦਾ ਸੀਗਾ, ਉਹਨਾਂ ਦੇ ਭਾਣੇ 'ਚ ਉਹਨਾਂ ਨੇ ਬਲ ਬਖਸ਼ਿਆ ਕਿ ਆਪਾਂ ਖੜ੍ਹੇ ਹੋ ਪਾਏ। ਬਾਕੀ ਮੇਰੀ ਇੰਨੀ ਮੱਤ ਨਹੀਂ ਹੈ ਕਿ ਮਹਾਂਪੁਰਖ ਬੈਠੇ ਹੋਏ ਨੇ ਤੇ ਮੇਰੇ ਕੋਈ ਸ਼ਬਦ ਮੈਂ ਇੱਥੇ ਬੋਲ ਪਾਵਾਂ। ਫਿਰ ਵੀ ਇੱਕ ਸੰਦੇਸ਼ ਆ ਮੇਰੀਆਂ ਭੈਣਾਂ ਨੂੰ, ਮੇਰੀਆਂ ਮਾਵਾਂ ਨੂੰ, ਤੁਹਾਡੇ ਪਿੱਛੇ ਤੁਹਾਡਾ ਸਾਰਾ ਪਰਿਵਾਰ ਹੁੰਦਾ ਆ। ਪਰਿਵਾਰ ਦੇ ਨਾਲ ਤੁਸੀਂ ਪਿੰਡ ਨੂੰ ਜੋੜਨਾ ਆ। ਪ੍ਰਚਾਰਕ ਸਟੇਜ ਤੋਂ ਪ੍ਰਚਾਰ ਕਰਦੇ ਆ, ਤੁਸੀਂ ਆਪਣੇ ਜੀਵਨ ਤੋਂ ਪ੍ਰਚਾਰ ਕਰੋ। ਆਪਣੇ ਬੱਚਿਆਂ 'ਚੋਂ ਜੀਵਨ ਲੈ ਕੇ ਆਓ। ਮਹਾਰਾਜ ਤੋਂ ਕਦੀ ਦੂਰੀ ਨਾ ਬਣਾਇਓ। ਕੋਈ ਵੀ ਮਾਨ ਸਨਮਾਨ ਮੈਂ ਨਹੀਂ ਕਹਿੰਦੀ ਤੁਹਾਨੂੰ ਮਿਲੇਗਾ ਨਹੀਂ, ਤੁਸੀਂ ਜ਼ਿੰਦਗੀ 'ਚ ਬਹੁਤ ਕੁਝ ਪਾ ਲੈਂਦੇ ਆ, ਹਰ ਤਰ੍ਹਾਂ ਦਾ ਮਾਣ ਮਿਲਦਾ ਹੈ, ਪਰ ਸ਼ਾਇਦ ਜੋ ਮਹਾਰਾਜ ਦੀ ਬਖਸ਼ੀ ਦਾਤ ਤੋਂ ਮਾਣ ਮਿਲਦਾ ਹੈ ਨਾ, ਜੋ ਪਿਆਰ ਮਿਲਦਾ ਹੈ, ਜੋ ਅਸੀਸਾਂ ਮਿਲ ਜਾਂਦੀਆਂ ਨੇ, ਉਹ ਮੈਂ ਬਿਆਨ ਨਹੀਂ ਕਰ ਪਾਵਾਂਗੀ ਸ਼ਬਦਾਂ 'ਚ ਕਿ ਉਹ ਕਿਵੇਂ ਦਾ ਹੁੰਦਾ ਆ। ਮੈਂ ਚਾਹੁੰਦੀ ਹਾਂ ਕਿ ਮੈਂ ਕੁਛ ਨਹੀਂ ਕੀਤਾ, ਮੇਰਾ ਇੰਨਾ ਜੀਵਨ ਨਹੀਂ ਹੈ ਕਿ ਮੈਂ ਸ਼ਾਇਦ ਕੁਛ ਕਰ ਪਾਉਂਦੀ, ਪਰ ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਉਹਨਾਂ ਦੀ ਦਿੱਤੀ ਦਾਤ ਦੀ ਵਡਿਆਈ ਹੈ। ਤੇ ਮੇਰੀਆਂ ਭੈਣਾਂ, ਜੇ ਇਹੋ ਜਿਹਾ ਜੀਵਨ ਮਹਾਰਾਜ ਨੇ ਜੋ ਬਖਸ਼ਿਆ ਹੈ, ਜੋ ਉਹਨਾਂ ਦੇ ਉਪਦੇਸ਼ ਹੈ, ਉਹ ਜੀਵਨ ਦੇ ਧਾਰਨੀ ਹੋ ਜੋ। ਅੱਜ ਸਾਨੂੰ ਬਹੁਤ ਲੋੜ ਹੈ ਆਪਣੇ ਬੱਚਿਆਂ ਦੀ ਪਹਿਚਾਣ ਉਹ ਬਣਾਉਣ ਦੀ ਤੇ ਉਸੇ ਪਹਿਚਾਣ ਨਾਲ ਵੱਡੇ ਵੱਡੇ ਅਹੁਦਿਆਂ 'ਤੇ ਪਹੁੰਚਣ ਦੀ। ਉਹਨਾਂ ਅਹੁਦਿਆਂ 'ਤੇ ਅਸੀਂ ਪਹੁੰਚਣਾ ਹੈ, ਪਰ ਆਪਣੀ ਪਹਿਚਾਣ ਦੇ ਨਾਲ। ਸੋ ਇਹ ਚੀਜ਼ ਭੈਣਾਂ ਨੂੰ ਬੇਨਤੀ ਹੈ, ਮਾਵਾਂ ਨੂੰ ਬੇਨਤੀ ਹੈ, ਛੋਟਾ ਨਹੀਂ ਹੈ, ਇਹਦੇ ਪਿੱਛੇ ਬਹੁਤ ਮਾਣ ਵਡਿਆਈਆਂ ਨੇ। ਸਭ ਕੁਝ ਮਹਾਰਾਜ ਤੁਹਾਨੂੰ ਆਪ ਬਖਸ਼ਦੇ ਨੇ, ਉਹ ਸਹਾਈ ਆਪ ਹੁੰਦੇ ਨੇ। ਇੰਨੀ ਕੁ ਬੇਨਤੀ ਪ੍ਰਵਾਨ ਕਰੋ। ਕੋਈ ਵੀ ਸ਼ਬਦ ਅਗਰ ਕਿਸੇ ਨੂੰ ਲੱਗਾ ਹੋਵੇ ਤਾਂ ਉਹਦੇ ਲਈ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਹੈ ਮਹਾਂਪੁਰਖਾਂ ਨੂੰ ਸਟੇਜ।